ਜਿਵੇਂ ਤਿਉਹਾਰਾਂ ਦੇ ਦਿਨ ਨੇ ਤਾਂ ਹਰ ਕੋਈ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਨਵੀਂ ਚੀਜ਼ ਲੈਂਦਾ, ਤਾਂ ਬੱਚਿਆਂ ਨੂੰ ਵੀ ਸ਼ੌਂਕ ਹੁੰਦਾ ਆਪਣੇ ਨਵੇਂ ਲਈ, ਅਹ, ਜਿਹੜੇ ਮੋਟਰ ਬਾਈਕਸ ਅੱਜ ਕੱਲ੍ਹ ਨਵੀਆਂ ਖਿਡੌਣੇ ਚੱਲੇ ਨੇ ਤੇ ਕਾਰਸ ਚੱਲੀਆਂ ਨੇ, ਇਹਨੂੰ ਖਰੀਦਣ ਦਾ। ਤਾਂ ਹੁਣ ਇਹਦੇ ਤੇ ਕੀ ਅਸਰ ਪਿਆ? ਦੁਕਾਨਦਾਰ ਸਾਡੇ ਨਾਲ ਮੌਜੂਦ ਨੇ ਅ, ਗੌਰਵ ਜੀ, ਤਾਂ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਗੌਰਵ ਜੀ, ਜਿਸ ਤਰ੍ਹਾਂ ਸਰਕਾਰ ਵੱਲੋਂ G S T slab change ਕੀਤੇ ਗਏ ਨੇ, ਤੁਹਾਡੇ ਪ੍ਰੋਡਕਟਸ ਉੱਤੇ ਪਹਿਲਾਂ ਕਿੰਨਾ G S T ਲੱਗਦਾ ਸੀਗਾ? ਕਿਉਂਕਿ ਅ, ਜਿਹੜੇ ਬਾਈਕਸ ਔਰ ਗੱਡੀਆਂ ਨੇ ਕਾਫੀ ਮਹਿੰਗੀਆਂ ਹੁੰਦੀਆਂ ਨੇ ਨਾਰਮਲ ਚੀਜ਼ਾਂ ਨਾਲੋਂ, ਤੇ ਪਹਿਲਾਂ G S T ਕਿੰਨਾ ਲੱਗਦਾ ਸੀ ਤਾਂ ਹੁਣ ਕਿੰਨਾ ਕੁ G S T ਲੱਗ ਰਿਹਾ ਹੈ?
ਜਿਹੜਾ ਪਹਿਲਾ G S T ਸੀ ਨਾ, ਉਹ ਬਾਰਾਂ ਪਰਸੈਂਟ ਸੀਗਾ ਗਵਰਨਮੈਂਟ ਲੈਂਦੀ, ਹੁਣ ਉਹ ਪੰਜ ਪਰਸੈਂਟ ਸਲੈਬ 'ਚ ਲਿਆਂਦਾ ਉਹਨਾਂ ਨੂੰ। ਪਰ ਇਹਨੇ ਇੰਪਲੀਮੈਂਟ ਕਰਨ ਨੂੰ ਘੱਟੋ ਘੱਟ ਮਹੀਨਾ ਦੋ ਮਹੀਨੇ ਲੱਗੂਗਾ, ਜਦ ਤੱਕ ਰਾਅ ਮਟੀਰੀਅਲ ਫੈਕਟਰੀਜ਼ ਤੋਂ ਆਊਗਾ ਤੇ ਗਾਂਹ ਉਹਨੂੰ ਉਹਨੂੰ ਰੇਟ ਘਟਾਊਗੇ। ਜਿਹੜਾ ਗਵਰਨਮੈਂਟ ਨੇ ਕਿਹਾ ਕਿ ਬਾਈ ਤੋਂ ਬਾਅਦ ਘਟਾਉਣਾ।
ਬਿਲਕੁਲ ਬਿਲਕੁਲ ਗੌਰਵ ਜੀ, ਗੱਲ ਕਰੀਏ ਤਾਂ ਜਿਵੇਂ ਆਹ ਗੱਡੀ ਹੈ, ਇਹ ਕਹਿ ਸਕਦੇ ਹਾਂ ਆਹ ਗੱਡੀ ਹੁਣ ਕਿੰਨੇ ਦੀ ਹੈ, ਤਾਂ ਜਦੋਂ ਤੁਸੀਂ ਕਹਿੰਦੇ ਹੋ ਕਿ ਇੰਪਲੀਮੈਂਟ ਹੋਏਗਾ, ਜਦੋਂ ਨਵਾਂ ਮਾਲ ਆਏਗਾ, ਤਾਂ ਇਹ ਗੱਡੀ ਕਿੰਨੇ ਦੀ ਮਿਲ ਸਕਦੀ ਹੈ?
ਜਿਹੜੀ ਇਹ ਗੱਡੀ ਹੈਗੀ ਆ, ਜੇ ਉਹ ਜੇ ਇਹ ਪੰਜ ਹਜ਼ਾਰ ਪਚਵੰਜਾ ਸੌ ਦੀ ਹੈਗੀ ਆ, ਇਹ ਪੰਜ ਛੇ ਸੌ ਰੁਪਏ ਸਸਤੀ ਹੋ ਜਾਏਗੀ। ਪਰ ਉਹ ਨਵਾਂ ਇੰਪਲੀਮੈਂਟ ਕਰਨ ਨੂੰ ਵੀ ਮਹੀਨਾ ਦੋ ਮਹੀਨੇ ਚਾਹੀਦੇ, ਪ੍ਰੋਸੈਸ ਨੂੰ ਚੱਲਣ ਨੂੰ ਚਾਹੀਦੇ ਗਵਰਨਮੈਂਟ ਨੇ। ਪਰ ਉਹ ਜਿਹੜਾ
ਤਾਂ ਜਿਵੇਂ ਆਹ ਸਾਈਕਲਸ ਨੇ, ਇਹ ਅ, ਛੋਟੇ ਬੱਚਿਆਂ ਨੂੰ ਬਿਠਾਉਣ ਲਈ, ਇਹਨਾਂ ਤੇ ਕਿੰਨਾ ਅਸਰ ਪਏਗਾ?
ਇਹ ਇਹਨਾਂ ਦਾ ਬਹੁਤਾ ਅਸਰ ਨਹੀਂ ਪੈਣਾ, ਇਲੈਕਟ੍ਰੋਨਿਕ ਆਈਟਮ ਤੇ ਜ਼ਿਆਦਾ ਅਸਰ ਪੈਣਾ ਇਹਨਾਂ ਤੇ। ਇਹ ਮੈਨੂਅਲ ਹੈਗੇ ਆ, ਜਿਹੜੇ ਇਲੈਕਟ੍ਰੋਨਿਕ ਆਈਟਮ ਦਾ ਉਹ 'ਚ ਜ਼ਿਆਦਾ ਜ਼ਿਆਦਾ ਪਊਗਾ।
ਇਲੈਕਟ੍ਰੋਨਿਕ ਦੇ ਇਹਨਾਂ ਤੇ ਕਿੰਨਾ ਕੁ ਫਰਕ ਪਏਗਾ ਵੈਸੇ?
ਇਹ ਉਹ ਤਕਰੀਬਨ ਉਹ ਬਰਾਬਰ ਹੀ ਚੱਲੂਗੇ।
ਉਸੇ ਸਲੈਬ 'ਚ ਹੈਗੇ ਨੇ।
ਹਾਂਜੀ, ਉਸੇ ਸਲੈਬ ਚੱਲੂਗੇ।
ਤਾਂ ਦੂਸਰੀ ਗੱਲ ਕਰੀਏ, ਇੱਧਰ ਬਾਈਕਸ ਨੇ, ਬਾਈਕਸ ਕਿੰਨੀ ਰੇਟ ਦੇ ਹੁਣ ਹੈ ਤੇ ਅੱਗੇ ਕਿੰਨਾ ਰੇਟ ਆਏਗਾ?
ਇਹ ਬਾਈਕਸ ਜਿਹੜੇ ਹੈਗੇ ਆ, ਬਾਈਕਸ ਵੀ ਰੇਟ 'ਚ ਫਰਕ ਪਊਗਾ। ਜਿਹੜਾ ਕੋਈ ਤਿੰਨ ਹਜ਼ਾਰ ਰੁਪਏ ਦੀ ਚੀਜ਼ ਹੈਗੀ ਆ, ਠੀਕ ਆ, ਉਹ 'ਚ ਦੋ ਢਾਈ ਸੌ ਰੁਪਏ ਚੀਜ਼ ਸਸਤੀ ਹੋ ਜਾਏਗੀ ਉਹ ਵਾਲੀ।
ਹੂੰ
ਜਿੱਦਾਂ ਮਤਲਬ ਕਿ ਮੋਟਾ ਮੋਟਾ ਸੱਤ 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 ਪਰਸੈਂਟ ਦਾ ਫਰਕ ਪੈਂਦਾ ਮੋਟਾ ਮੋਟਾ।
ਡਿਪੈਂਡ ਕਰਦਾ ਕਿ ਚੀਜ਼, ਸੱਤ ਪਰਸੈਂਟ ਦਾ ਫਰਕ ਪਏਗਾ।
ਹਾਂਜੀ ਜੀ।
ਤਾਂ ਬਿਲਕੁਲ ਜਿਵੇਂ ਕਿ ਲੱਗਦਾ ਕਿ ਜਿਹੜੇ ਮਾਂ ਪਿਓ ਨੇ ਬੱਚਿਆਂ ਨੂੰ ਚੀਜ਼ਾਂ ਨੂੰ ਲੈਣ ਨੂੰ ਅੱਗੇ ਆਉਣਗੇ ਕਿ ਹਾਂ ਵੀ ਹੁਣ ਰੇਟ ਘਟ ਗਿਆ, ਅੱਗੇ ਅੱਗੇ ਲੋਕ।
ਹਾਂ, ਉਹ 'ਚ ਉਹ 'ਚ ਸੇਲ 'ਚ ਫਰਕ ਆਬਵੀਅਸਲੀ ਪਏਗਾ, ਜੋ ਰੇਟ ਟੁੱਟਦੇ ਹੈਗੇ, ਆਬਵੀਅਸਲੀ ਰੇਟ ਦਾ ਫਰਕ ਪੈਂਦਾ ਹੈਗਾ।
ਹੂੰ
ਵਧੀਆ ਉਪਰਾਲਾ ਕੀਤਾ ਗਵਰਨਮੈਂਟ ਨੇ ਜੋ ਕੀਤਾ ਹੈਗਾ ਕਿ ਪਬਲਿਕ ਨੂੰ ਰਿਲੀਫ ਮਿਲੀ।
ਸਰਕਾਰ ਕਹਿੰਦੀ ਦੀਵਾਲੀ ਦਾ ਐਡਵਾਂਸ ਗਿਫਟ ਹੈ।
ਐਡਵਾਂਸ ਗਿਫਟ ਆ, ਪਰ ਦੀਵਾਲੀ ਤੱਕ ਤਾਂ ਉਹ ਜੇ ਇੰਪਲੀਮੈਂਟ ਹੋ ਜਾਵੇ ਵਧੀਆ, ਕਿਉਂਕਿ ਰਾਅ ਮਟੀਰੀਅਲ ਤੋਂ ਬਾਅਦ ਹੀ ਕੋਸਟਿੰਗ ਨਿਕਲਣੀ ਸ਼ੁਰੂ ਹੋਈ ਹੈ। ਇਹ ਤਾਂ ਜਿੰਨਾ ਵੀ ਮਾਲ ਪੂਰੇ ਇੰਡੀਆ 'ਚ ਪਿਆ ਹੈਗਾ, ਉਹ ਸਾਰਾ ਪੁਰਾਣੇ ਰੇਟਾਂ 'ਤੇ ਪਿਆ ਹੈਗਾ।
ਹੂੰ ਹੂੰ
ਉਹਨੇ ਕੋਈ ਕਿਸੇ ਨੇ ਕੋਈ ਰੇਟ ਘਟਾਣੇ ਨਹੀਂ ਹੈਗੇ ਆ। ਜਿੱਦਾਂ ਹੁਣ ਡੈਰੀ ਪ੍ਰੋਡਕਟਸ ਨੂੰ ਆਪਾਂ ਕਹਿੰਦੇ ਆਪਾਂ ਬੰਦ ਕਰਤਾ ਹੈਗਾ, ਕੋਈ ਗੱਲ ਨਹੀਂ, ਉਹ ਉਹ ਡੈਰੀ ਡੇਅਰੀ ਪ੍ਰੋਡਕਟਸ ਜਿਹੜੇ ਹੁੰਦੇ ਆ, ਰੋਜ਼ ਬਣਦੇ ਆ, ਰੋਜ਼ ਹੀ ਵਿਕਦੇ ਆ, ਉਹਨਾਂ ਨੂੰ ਇੰਨਾ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਉਹ ਮੀਨਜ਼ ਰੋਜ਼ ਫਰੈਸ਼ ਲੈਣਾ, ਫਰੈਸ਼ ਹੀ ਉਹਨਾਂ ਨੂੰ ਵੇਚਣਾ ਜੀ। ਜਿਹੜੇ ਇਹ ਪ੍ਰੋਡਕਟਸ ਹੈਗੇ ਆ, ਇਹਨੂੰ ਪਹਿਲਾਂ ਸਟੋਰ ਆਊਟ ਕਰਨਾ ਪੈਂਦਾ, ਫਿਰ ਇਹਨੂੰ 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 ਮੈਨੂਫੈਕਚਰਿੰਗ ਹੁੰਦੀ ਆ, ਫਿਰ ਇਹ ਮਾਰਕੀਟ ਚੱਲਦੇ ਹੈਗੇ ਆ। ਇਹਨੂੰ ਥੋੜ੍ਹਾ ਟਾਈਮ ਲੱਗੇਗਾ, ਮਹੀਨਾ ਡੇਢ ਮਹੀਨਾ ਦੋ ਮਹੀਨੇ ਲੱਗੂਗੇ।
ਪਰ ਕਹਿ ਸਕਦੇ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਤੱਕ ਇਸ ਚੀਜ਼ ਦੀ ਰਾਹਤ ਪਹੁੰਚੇਗੀ?
ਹਾਂ, ਬਰਾਬਰ ਪਹੁੰਚੇਗੀ, ਪੂਰੀ ਪੂਰੀ ਪਹੁੰਚੇਗੀ ਇਹ 'ਚ। ਹਾਂਜੀ, ਲੋਕਾਂ ਨੂੰ ਰਿਲੀਫ ਮਿਲੇਗਾ, ਉਹਨਾਂ ਉਹਨਾਂ ਬੂਮ ਹੋਊਗਾ, ਅਮੀਰ ਪੈਸਾ ਸਪੀਡ ਨਾਲ ਮਾਰਕੀਟ ਘੁੰਮੇਗਾ। ਉਹ ਵਧੀਆ ਚੀਜ਼ ਹੈਗੀ। ਮੈਂ ਕਿਹਾ ਗਵਰਨਮੈਂਟ ਨੇ ਵਧੀਆ ਕੀਤਾ ਜਿਹੜਾ ਉਪਰਾਲਾ ਕੀਤਾ ਉਹਨਾਂ ਨੇ। ਹਾਂਜੀ।
ਤਾਂ ਬਿਲਕੁਲ ਪ੍ਰੀਤੀ, ਜਿਵੇਂ ਇਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਤੱਕ ਇੰਪਲੀਮੈਂਟੇਸ਼ਨ ਜਦੋਂ ਹੋਏਗੀ, ਕਿਉਂਕਿ ਇਹਨਾਂ ਦਾ ਇਹ ਵੀ ਕਹਿਣਾ ਹੈ ਕਿਉਂਕਿ ਜਿਹੜਾ ਮਾਲ ਹੈ ਅਗਰ ਇਹਨਾਂ ਕੋਲ ਹੀ ਇ- ਇੰਨੇ ਵੱਡੇ ਸਟਾਕ 'ਚ ਪਿਆ ਹੋਇਆ ਤਾਂ ਪੂਰੇ ਭਾਰਤ ਦੇ ਵਿੱਚ ਹਰ ਕਿਸੇ ਕੋਲ ਸਟਾਕ ਜਿਹੜਾ ਹੈ ਪੁਰਾਣੇ ਰੇਟਾਂ ਤੇ ਪਿਆ ਹੋਇਆ। ਜਦੋਂ ਨਵਾਂ ਰਾਅ ਮਟੀਰੀਅਲ ਘੱਟ G S T ਤੇ ਆਵੇਗਾ, ਉਹ ਦੁਬਾਰਾ ਬਣੇਗਾ, ਫਿਰ ਜਿਹੜਾ ਕਿ ਲੋਕਾਂ ਤੱਕ ਉਸ ਚੀਜ਼ ਦਾ ਇੰਪਲੀਮੈਂਟੇਸ਼ਨ ਹੋਏਗੀ, ਉਸ ਚੀਜ਼ ਦੀ ਜਿਹੜੀ ਰਾਹਤ ਹੈ ਲੋਕਾਂ ਤੱਕ ਦੋ ਤੋਂ ਤਿੰਨ ਮਹੀਨੇ ਇਹਨਾਂ ਦਾ ਕਹਿਣ ਦੇ ਮੁਤਾਬਿਕ ਲੱਗੇਗਾ।